ਸਰ, ਅੱਜ ਹਰਪ੍ਰੀਤ ਨੂੰ ਤੇ ਲਵਪ੍ਰੀਤ ਨੂੰ ਅੱਜ ਕੋਰਟ ਵਿੱਚ ਪੇਸ਼ ਕਰਾਇਆ ਗਿਆ, ਕੀ ਉਹਨਾਂ ਦਾ ਅੰਦਰ ਗੱਲਬਾਤ ਹੋਈ ਤੁਹਾਡੀ ਕੋਰਟ ਵਿੱਚ?
ਦੇਖੋ ਜੀ, ਅੰਦਰ ਇਦਾਂ ਪੁਲਿਸ 2 ਦਿਨ ਦਾ ਰਿਮਾਂਡ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ, ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ, ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ। ਤੇ ਹੁਣ ਜੁਡੀਸ਼ੀਅਲ ਕਰ ਦਿੱਤਾ ਗਿਆ ਜੀ।
ਕੀ ਰਿਮਾਂਡ ਕਹਿੰਦੇ ਸੀ, ਰਿਮਾਂਡ ਰਿਮੂੰਡ ਦਾ ਵੀ?
ਨਹੀਂ ਜੀ ਨਹੀਂ, ਅੱਜ ਰਿਮਾਂਡ ਦਾ ਨਹੀਂ ਹੈ, ਜੁਡੀਸ਼ੀਅਲ ਹੋ ਗਿਆ ਜੀ ਇਹਨਾਂ ਦਾ।
ਇਹ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਗ੍ਰਾਫੀ ਦਿਖਾਈ ਹੈ, ਉਹਦੇ ਕੀ ਉਹ ਕੀ ਚੀਜ਼ ਲੱਗਦੀ ਹੈ ਜੀ?
ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ, ਮੌਕੇ ਤੋਂ ਵੀਡੀਓ ਬਣਾਈ, ਉਹ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ, ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ।
ਜਿੱਦਾਂ ਇੱਥੇ ਕੋਰਟ ਦੇ ਵਿੱਚੋਂ, ਲੋਅਰ ਕੋਰਟ ਚੋਂ ਰਿਮਾਂਡ ਕੈਂਸਲ ਕਰਤਾ ਸੀ, ਹਾਈ ਸੈਸ਼ਨ ਤੋਂ ਮਿਲਿਆ, ਉਹਦੇ ਬਾਰੇ ਕੀ ਜੱਜ ਸਾਹਿਬ ਨੇ ਕੀ?
ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ, ਮੰਨਣਾ ਹੀ ਪੈਣਾ ਸੀ। ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤਾਂ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ। ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ, ਉਹੀ ਅੱਜ ਹੋਇਆ ਦੁਬਾਰਾ।
ਅੱਜ ਕੁਝ ਬਰਾਮਦੀ, ਕੁਝ ਹੋਰ?
ਨਹੀਂ, ਕੋਈ ਬਰਾਮਦਗੀ ਨਹੀਂ, ਕੋਈ ਲਿੰਕ ਨਹੀਂ ਸਾਡੇ ਕੋਲ।
ਪੁਲਿਸ ਦਾ ਪੱਖ ਕੀ ਰਿਹਾ?
ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਇਦਾਂ ਦਾ ਕੁਝ ਤਾਂ, ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾਹ ਜੀ।
ਠੀਕ ਹੈ।
ਸਾਡੇ ਕੋਲੋਂ ਬੇਗੁਨਾਹੀ ਸਬੂਤ ਹੁੰਦੀ ਵੀ ਆ, ਅੱਗੇ ਵੀ ਹੋਊਗੀ।
ਠੀਕ ਹੈ।
ਹਾਂਜੀ।
ਮਤਲਬ ਕਹਿੰਦਾ ਕੋਰਟ ਕਹਿੰਦੇ ਨਜਾਇਜ਼ ਹੈ ਇਹ ਦੋਨੋਂ ਜਾਂਦੇ ਹੈ ਨਾ ਗੱਲ।
ਦੇਖੋ ਜੀ, ਬਿਲਕੁਲ ਨਜਾਇਜ਼ ਆ। ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ, ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ ਐਜ਼ ਪਰ there FIR ਕਿ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ FIR ਦਰਜ ਕੀਤੀ ਆ ਤਾਂ ਕਿ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ। ਮੈਂ ਉਹਨਾਂ ਦਾ ਬ੍ਰਦਰ ਆ, ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ, ਸਾਡੇ ਜਿਹੜੇ ਕਲਾਇੰਟ ਹੈਗੇ ਨੇ, ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ। ਅਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ, ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ।
ਫਿਲੌਰ ਵਿੱਚ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਬਾਰੇ?
ਦੇਖੋ ਜੀ, ਅਸੀਂ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਨਾ ਝੂਠੇ ਕੇਸ 'ਚ ਫਸਾਇਆ ਜਾ ਰਿਹਾ।
ਜੀ।
ਤੇ ਉਹ ਦੇਖੋ, ਇਹਨਾਂ ਨੇ ਪੂਰੀ ਚਾਰਾਜੋਈ ਕੀਤੀ ਹੈ। ਪੁਲਿਸ ਨੇ ਉੱਥੇ ਸੈਸ਼ਨ ਕੋਰਟ ਤੇ ਜਾ ਕੇ ਅਪੀਲ ਕੀਤੀ, ਉੱਥੋਂ 2 ਦਿਨ ਦਾ ਰਿਮਾਂਡ ਮਿਲਿਆ ਸੀਗਾ।
ਜੀ ਜੀ।
ਇਹਨਾਂ ਨੂੰ ਲੱਗਦਾ ਕਿ ਪਤਾ ਨਹੀਂ, ਸਾਨੂੰ ਤਾਂ ਗੁਰੂ ਸਾਹਿਬ ਤੇ ਪੂਰਾ ਵਿਸ਼ਵਾਸ ਆ ਅਸੀਂ ਸੱਚੇ ਆ, ਕੋਈ ਗੱਲ ਨਹੀਂ ਇਹੋ ਜਿਹੀ।
ਜੀ।
ਤੇ ਅੱਜ ਇਹਨਾਂ 2 ਦਿਨ ਦਾ ਜਿਹੜਾ ਰਿਮਾਂਡ ਸੀ ਉਹ ਖਤਮ ਹੋ ਗਿਆ ਜੀ।
ਹਾਂਜੀ।
ਤੇ ਉਹਦੇ ਵਿੱਚ ਇਹਨਾਂ ਕੋਈ ਰਿਕਵਰੀ ਨਵੀਂ ਨਹੀਂ ਕਰ ਸਕੇ।
ਤੁਸੀਂ ਬੇਲ ਵੀ ਲਾਈ ਕੋਈ?
ਹਾਂਜੀ, ਬੇਲ ਲਾਈ ਹੋਈ।
ਕੀ ਬੇਲ 'ਚ ਕੀ ਆ?
ਉਹ ਬੇਲ 23 ਤਰੀਕ ਦੀ ਆ।
23 ਤਰੀਕ ਹੈ।
ਜਿਹੜੀ 20 ਤਰੀਕ ਸੀ ਉਹ ਫਿਰ ਵਕੀਲ ਸਾਹਿਬ ਨੂੰ ਕਹਿ ਕੇ ਅਸੀਂ ਐਕਸਟੈਂਡ ਕਰਾਈ।
ਰਿਮਾਂਡ 'ਚ ਕੀ ਦੱਸਿਆ, ਕੀ ਇਹਨਾਂ ਨੇ ਪੁੱਛਗਿੱਛ ਕੀਤਾ, ਪਤਾ ਲੱਗਿਆ, ਦੱਸੇ ਕੁਛ?
ਪੁੱਛਗਿੱਛ ਦਾ ਤੇ ਅਜੇ ਇੰਨੀ ਸਾਡੀ ਡੀਪਲੀ ਗੱਲ ਨਹੀਂ ਹੋਈ ਉਹਨਾਂ ਨਾਲ।
ਹਾਂਜੀ।
ਪਰ ਉਹ ਤੋਂ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋਰ ਹੋਈ ਹੁੰਦੀ ਤੇ ਉਹਨਾਂ ਨੂੰ ਦੱਸ ਹੀ ਦੇਣਾ ਸੀ।
ਓਕੇ, 14 ਦਿਨ ਦੀ ਕਸਟਡੀ 'ਚ ਭੇਜਤਾ ਹੈ ਜੀ।
ਹਾਂਜੀ।
ਅੰਮ੍ਰਿਤਪਾਲ ਦੇ ਭਰਾ ਨੂੰ ਅੱਜ ਪੇਸ਼ ਕੋਰਟ 'ਚ ਕੀਤਾ, ਕੀ ਲੱਗਿਆ, ਕੀ ਰਿਮਾਂਡ ਮਿਲਿਆ, ਕੀ ਗੱਲਬਾਤ ਹੋਈ ਤੁਹਾਡੇ ਆਪਸ ਵਿੱਚ?
14 ਦਿਨ ਦਾ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਰਿਹਾ।
ਅੱਛਾ ਜੀ, ਕੋਈ ਹੋਰ ਕੁਝ ਬਰਾਮਦੀ, ਕੋਈ ਹੋਰ ਨਵਾਂ ਚੀਜ਼?
ਨਹੀਂ।